ਇੱਥੇ ਬਾਬਾ ਸਤਿਕਾਰਯੋਗ ਨੇ ਸਾਡੇ ਬਾਬਾ ਮੰਡੀ ਵਾਲੇ, ਉਹ ਬੋਲ ਕੇ ਗਏ ਨੇ ਕਿ ਜਦੋਂ ਦਸਤਾਰਧਾਰੀ ਦਾੜਾ ਪ੍ਰਕਾਸ਼ ਕੀਤਾ, ਸਿੱਖ ਹਰਿਆਣੇ ਦੇ ਕਿਸੇ ਦਫ਼ਤਰ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਤਿਰਸਕਾਰ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਕ ਜਿਹੜੇ ਸਿੱਖ ਦਸਤਾਰ ਤੋਂ ਨਫ਼ਰਤ ਕਰਦੇ ਨੇ, ਸਿੱਖ ਦਾੜੇ ਤੋਂ ਨਫ਼ਰਤ ਕਰਦੇ ਨੇ, ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿਓ ਕਿ ਜੇ ਇਹ ਦਸਤਾਰ ਨਾ ਹੁੰਦੀ, ਜੇ ਇਹ ਦਾੜਾ ਨਾ ਹੁੰਦਾ ਤੇ ਪਾਕਿਸਤਾਨ ਦੀ ਹੱਦ ਅਟਾਰੀ ਬਾਰਡਰ ਨਹੀਂ ਬਲਕਿ ਪਾਣੀਪਤ ਦਾ ਮੈਦਾਨ ਹੋਣੀ ਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਪਾਣੀਪਤ ਵੀ ਛੱਡੋ, ਦਿੱਲੀ ਵੀ ਤੁਹਾਡੇ ਕੋਲ ਨਹੀਂ ਸੀ ਰਹਿਣੀ, ਮੇਰਠ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ, ਸਹਾਰਨਪੁਰ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ। ਜੇ ਅੱਜ ਇਹ ਇਲਾਕਾ ਭਾਰਤ ਦੇ ਨਾਲ ਜੁੜਿਆ ਤਾਂ ਉਹ ਇਸ ਪੱਗ ਤੇ ਦਾੜੇ ਦੀ ਵਜ੍ਹਾ ਕਰਕੇ ਜੁੜਿਆ, ਵਰਨਾ ਤੁਹਾ ਇਸ ਇਲਾਕੇ ਤੋਂ ਸੱਖਣੇ ਹੋਣਾ ਸੀ। ਇਹ ਪੱਗ ਦੀ ਬਦੌਲਤ ਹੈ, ਇਹ ਦਸਤਾਰ ਦੀ ਬਦੌਲਤ ਹੈ, ਇਹ ਦਾੜੇ ਦੀ ਬਦੌਲਤ ਹੈ। ਸਾਧ ਸੰਗਤ ਜੀ, ਮੈਂ ਅੱਜ ਦੇ ਇਸ ਇਕੱਠ ਦੇ ਵਿੱਚ ਆਪ ਜੀ ਨੂੰ ਇਹੋ ਕਹਿਣਾ ਚਾਹੁੰਦਾ, ਪਹਿਲੋਂ ਵੀ ਕਿਹਾ ਗਿਆ ਹੈ ਕਿ ਸਿੱਖ ਵੋਟਾਂ ਦਾ ਔਰ ਸਿੱਖ ਨੋਟਾਂ ਦਾ ਸਿਆਸੀ ਲੋਕ ਇਸਤੇਮਾਲ ਜ਼ਰੂਰ ਕਰਦੇ ਨੇ, ਪਰ ਜਦੋਂ ਸਿੱਖਾਂ ਦੇ ਵਾਜਬ ਹੱਕੀ ਮੰਗਾਂ ਦੀ ਗੱਲ ਆਉਂਦੀ ਹੈ ਤੇ ਇਹ ਲੋਕ ਜਿਹੜੇ ਨੇ ਆਪਣਾ ਪਾਸਾ ਮਰੋੜ ਲੈਂਦੇ ਨੇ। ਸਿੱਖਾਂ ਦੇ ਨਾਲ ਜਗ੍ਹਾ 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 ਜਿਹੜਾ ਹੈ ਉਹ ਧੱਕਾ ਹੁੰਦਾ ਹੈ। ਔਰ ਦੇਖੋ ਕਿੱਡੀ ਸਿਤਮਗਿਰੀ ਕਿ ਚਾਰ ਪੰਜ ਸਾਲ ਪਹਿਲਾਂ ਸਰਸੇ ਦੇ ਵਿੱਚ ਇੱਕ ਬੀਬੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਔਰ ਉਸ ਬੇਅਦਬੀ ਦੇ ਖਿਲਾਫ ਸਿੱਖਾਂ ਦੇ ਅੰਦਰ ਰੋਸ ਉਮੜਿਆ, ਇਕੱਠ ਹੋਇਆ, ਐਸਪੀ ਦਾ ਦਫ਼ਤਰ ਘੇਰਿਆ ਔਰ ਉਸ ਬੀਬੀ ਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਗਈ ਤੇ ਜਿਹੜੇ ਸਿੱਖਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਉਹਨਾਂ ਤੇ ਪੰਜ ਚਾਰ ਸਾਲ ਪਹਿਲੋਂ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਤੇ ਅਚਾਨਕ ਚਾਰ ਪੰਜ ਸਾਲਾਂ ਬਾਅਦ ਅੱਜ ਵਾਰੰਟ ਇਸ਼ੂ ਕਰ ਦਿੱਤੇ। ਕਿੱਡੀ ਕਮਾਲ ਦੀ ਗੱਲ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਉਸ ਚੌਦਾਂ ਪੰਦਰਾਂ ਸਿੱਖਾਂ ਦੇ ਵਿੱਚੋਂ ਤਿੰਨ ਚਾਰ ਉਹ ਸਿੱਖ ਵੀ ਨੇ ਜਿਹੜੇ ਸਰਕਾਰ ਨੇ ਆਪਣੀ ਝੋਲੀ ਦੇ ਵਿੱਚੋਂ ਮੈਂਬਰ ਕੱਢ ਕੇ ਬਣਾਏ ਨੇ, ਉਹਨਾਂ ਤੇ ਵੀ ਜਿਹੜਾ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਦਰਜ ਕਰ ਦਿੱਤੇ। ਔਰ ਇੱਕ ਤਾਂ ਬਹੁਤ ਹੀ ਸਾਧੂ ਜਨ ਬਾਬਾ ਪ੍ਰੀਤਮ ਸਿੰਘ ਮੱਲੜੀ ਵਾਲੇ, ਜਿਹੜੇ ਕਿਸੇ ਵੀ ਵਿਵਾਦ 'ਚ ਨਹੀਂ ਪੈਂਦੇ, ਉਹਨਾਂ ਦੇ ਉੱਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਕਰ ਦਿੱਤਾ। ਇਹ ਸਿੱਖਾਂ ਨਾਲ ਧੱਕਾ ਨਹੀਂ ਹੈ, ਇਹ ਸਿੱਖਾਂ ਨਾਲ ਬੇਇਨਸਾਫੀ ਨਹੀਂ ਹੈ ਕਿ ਇੱਕ ਔਰਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਬੇਅਦਬੀ ਕਰਦੀ ਹੈ ਔਰ ਸਿੱਖ ਰੋਹ ਦੇ ਵਿੱਚ ਆਏ, ਇਕੱਠੇ ਹੋ ਕੇ ਸਰਕਾਰ ਤੋਂ ਮੰਗ ਕਰਦੇ ਨੇ ਕਿ ਇਸ ਦੇ ਖਿਲਾਫ ਸਖਤ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਜਾਣ, ਉਹਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਜਾਂਦੀ ਹੈ ਤੇ ਵਿਰੋਧ ਕਰਨ ਵਾਲਿਆਂ ਤੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਕਰ ਦਿੱਤੇ ਜਾਂਦੇ ਆ। ਇਹ ਸ਼ਰੇਆਮ ਧੱਕਾ ਹੈ। ਰਾਜਸਥਾਨ ਦੇ ਗੰਗਾ ਨਗਰ ਦੇ ਵਿੱਚ ਇੱਕ ਸਿੱਖ ਵਿਅਕਤੀ ਤੇ ਨਵੇਂ ਕਾਨੂੰਨਾਂ ਤਹਿਤ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰ ਦਿੱਤਾ। ਆ ਜਿਹੜਾ ਨਵਾਂ ਕਾਨੂੰਨ ਆਇਆ ਹੈ, ਉਸ ਕਾਨੂੰਨ ਦੇ ਤਹਿਤ ਦੇਸ਼ ਧਰੋਹ ਦਾ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ। ਪਤਾ ਕੀਤਾ ਵੀ ਇਹ ਮੁਕੱਦਮਾ ਕਿਵੇਂ ਦਰਜ ਹੋ ਗਿਆ, ਇਹ ਮੁਕੱਦਮਾ ਕਿਵੇਂ ਦਰਜ ਕਰ ਦਿੱਤਾ? ਕਹਿੰਦੇ ਜੀ ਸਰਕਾਰ ਦੇ ਖਿਲਾਫ ਬੋਲਦਾ ਸੀ। ਸਰਕਾਰ ਦੇ ਖਿਲਾਫ ਕਿੱਥੇ ਬੋਲਿਆ? ਕਕਾਰ ਲੁਹਾਏ ਗਏ ਇੱਕ ਸਿੱਖ ਵਿਦਿਆਰਥੀ ਦੇ, ਔਰ ਸਿੱਖ ਵਿਦਿਆਰਥੀ ਦੇ ਕਕਾਰ ਲੁਹਾਉਣ ਦੇ ਵਿਰੋਧ ਦੇ ਵਿੱਚ ਉਹ ਸਿੱਖ ਜ਼ੋਰਦਾਰ ਸਰਕਾਰ ਦੇ ਖਿਲਾਫ ਬੋਲਿਆ ਤੇ ਉਹਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਗਿਆ। ਕਿੱਡੀ ਕਮਾਲ ਦੀ ਗੱਲ ਹੈ ਕਿ ਬੀਜੇਪੀ ਦੇ ਖਿਲਾਫ ਬੋਲਣਾ ਜਾਂ ਸਰਕਾਰ ਦੇ ਖਿਲਾਫ ਬੋਲਣਾ ਦੇਸ਼ ਧਰੋਹ ਹੈ। ਤੇ ਜੇ ਦੇਸ਼ ਧਰੋਹ ਹੈ ਤਾਂ ਹਰਿਆਣਾ ਦੇ ਵਿੱਚ ਹੁਣ ਇਲੈਕਸ਼ਨ ਹੈ, ਵਾਧੂ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਇਲਜ਼ਾਮ ਤਰਾਸ਼ੀ ਕਰਨਗੀਆਂ, ਕੀ ਇਹਨਾਂ ਤੇ ਵੀ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਣਗੇ? ਤੇ ਜੇ ਇਹਨਾਂ ਤੇ ਦੇਸ਼ ਧਰੋਹ ਦੇ ਮੁਕੱਦਮੇ ਦਰਜ ਨਹੀਂ ਹੋਣਗੇ ਤੇ ਫਿਰ ਸਿੱਖਾਂ ਤੇ ਸਰਕਾਰ ਵਿਰੁੱਧ ਬੋਲਣ ਕਰਕੇ ਜਾਂ ਆਪਣੀਆਂ ਵਾਜਬ ਹੱਕੀ ਮੰਗਾਂ ਦੀ ਗੱਲ ਕਰਨ ਕਰਕੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਦਰਜ ਕਰਨਾ ਕਿੱਥੋਂ ਤੱਕ ਸਹੀ ਹੈ? ਸਾਧ ਸੰਗਤ ਜੀ, ਇਹ ਸਾਡੇ ਨਾਲ ਧੱਕਾ ਹੈ ਸ਼ਰੇਆਮ।